ਰੱਖਿਓ। ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ ਤਰਨ ਤਾਰਨ, ਬਾਅਦ ਚ ਸੈਮੀਫਾਈਨਲ ਤੋਂ ਬਾਅਦ ਮੈਨੂੰ ਕਹਿੰਦੇ ਸੈਮੀਫਾਈਨਲ ਤੋਂ ਬਾਅਦ ਕਿੱਥੇ ਨੇ ਉਹ? ਮੈਂ ਕਿਹਾ ਸੈਮੀਫਾਈਨਲ ਤੋਂ ਬਾਅਦ ਜਿੱਥੇ ਟੀਮ ਹੁੰਦੀ ਹੈ, ਜਿਹੜੀ ਟੀਮ ਸੈਮੀਫਾਈਨਲ ਹਾਰ ਜੇ ਉਹ ਫਿਰ ਵਾਪਸ ਆ ਜਾਂਦੀ ਬਾਅਦ ਘਰੇ। ਉਹ ਚਲੇ ਗਏ, ਮੈਂ ਕਿਹਾ ਘਰੇ ਚਲੇ ਗਏ ਤਾਂ ਸੈਮੀਫਾਈਨਲ ਖੇਡ ਕੇ। ਟੀਮਾਂ ਤਾਂ ਉਹੀ ਰਹਿਣਗੇ ਜਿਨ੍ਹਾਂ ਨੇ ਫਾਈਨਲ ਖੇਡਣਾ ਹੈ। ਸੋ ਇਸ ਕਰਕੇ ਵੀਰੋ ਇਹਨਾਂ ਤੋਂ ਬਚਿਓ। ਤੁਸੀਂ ਬਹੁਤ ਚਿਰ ਇਹਨਾਂ ਨੂੰ ਪਰਖ ਲਿਆ, ਦੇਖ ਲਿਆ, ਇਹਨਾਂ ਤਿਲਾਂ 'ਚ ਤੇਲ ਹੈ ਨਹੀਂ। ਜੇ ਕੋਈ ਇਹਨਾਂ ਕੋਲ ਤਵੀਤ ਹੁੰਦਾ ਹੁਣ ਨੂੰ ਡੋਲਿਆਂ ਤੇ ਬੰਨ੍ਹ ਦਿੰਦੇ ਇਹ। ਇਹਨਾਂ ਕੋਲ ਹੈ ਨਹੀਂ ਕੁਛ, ਇਹਨਾਂ ਕੋਲੇ ਹੈ ਨਹੀਂ। ਇਹਨਾਂ ਨੇ ਆਪਦੇ ਹੀ ਢਿੱਡ ਭਰਨੇ ਆ। ਉਹ ਅਕਾਲੀ ਦਲ ਹੈ, ਉਹਨਾਂ ਦਾ ਚਾਰ ਨਕਾਤੀ ਪ੍ਰੋਗਰਾਮ ਹੈ ਸਿੱਧਾ ਹੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਨਿਬੜ ਜਾਂਦਾ ਕੰਮ ਉਹਨਾਂ ਦਾ। ਉਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ, ਹੋਰ ਕੋਈ ਪ੍ਰੋਗਰਾਮ ਹੀ ਹੈ ਨਹੀਂ। ਬਾਕੀ ਲੋਕ ਜਾਣ ਢੱਠੇ ਖੂਹ 'ਚ, ਜਿੱਥੇ ਮਰਜ਼ੀ ਜਾਣ, ਸਾਡਾ ਚਾਰ ਨੁਕਾਤੀ ਪ੍ਰੋਗਰਾਮ ਹੈ ਬਸ।